ram rahim ਆ ਰਿਹਾ ਹੈ ਇੱਕ ਵਾਰ ਫਿਰ ਤੋਂ ਜੇਲ੍ਹ ਚੋਂ ਬਾਹਰ। ਜੀ ਹਾਂ, ram rahim ਨੂੰ ਇੱਕ ਵਾਰ ਫਿਰ ਤੋਂ 50 ਦਿਨਾਂ ਦੀ parole ਮਿਲੀ ਹੈ ਤੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਉੱਤਰ ਪ੍ਰਦੇਸ਼ ਦੇ ਭਗਵਤ ਜ਼ਿਲ੍ਹੇ ਦੇ ਬਰਵਾਨਾ ਵਾਲੇ ਆਸ਼ਰਮ 'ਚ ਰਹੇਗਾ। ਦੱਸ ਦਈਏ ਕਿ ਨੌਵੀਂ ਵਾਰ ram rahim ਨੂੰ parole ਮਿਲੀ ਹੈ। ram rahim ਨੂੰ 2020 'ਚ ਵੀ ਇੱਕ ਦਿਨ ਦੀ parole ਮਿਲੀ ਸੀ ਤੇ 2021 'ਚ ਵੀ ਇੱਕ ਦਿਨ ਦੀ parole ਮਿਲੀ ਸੀ। 2022 'ਚ ਫਰਵਰੀ ਮਹੀਨੇ 21 ਦਿਨ ਦੀ ਫਰਲੋ ਤੇ 2022 ਦੇ ਜੂਨ ਮਹੀਨੇ 'ਚ 30 ਦਿਨ ਦੀ parole ਮਿਲੀ ਸੀ ਤੇ 2022 ਦੇ ਅਕਤੂਬਰ ਦੇ ਵਿੱਚ 40 ਦਿਨਾਂ ਦੀ parole ਮਿਲੀ ਸੀ ਤੇ 2023 ਦੇ ਜਨਵਰੀ ਮਹੀਨੇ 'ਚ 40 ਦਿਨਾਂ ਦੀ parole ਮਿਲੀ ਸੀ। ਦੱਸ ਦਈਏ ਕਿ ਜੁਲਾਈ ਦੇ 30 ਦਿਨ ਤੇ ਨਵੰਬਰ 'ਚ 21 ਦਿਨ ਦੀ parole ਮਿਲੀ ਸੀ ਤੇ ਹੁਣ ਇੱਕ ਵਾਰ ਫਿਰ ਤੋਂ 50 ਦਿਨਾਂ ਦੀ parole ਮਿਲੀ ਹੈ। ram rahim ਆ ਰਿਹਾ ਹੈ ਇੱਕ ਵਾਰ ਫਿਰ ਤੋਂ ਜੇਲ੍ਹ ਚੋਂ ਬਾਹਰ। ਜੀ ਹਾਂ, ram rahim ਨੂੰ ਇੱਕ ਵਾਰ ਫਿਰ ਤੋਂ 50 ਦਿਨਾਂ ਦੀ parole ਮਿਲੀ ਹੈ ਤੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਉੱਤਰ ਪ੍ਰਦੇਸ਼ ਦੇ ਭਗਵਤ ਜ਼ਿਲ੍ਹੇ ਦੇ ਬਰਵਾਨਾ ਵਾਲੇ ਆਸ਼ਰਮ 'ਚ ਰਹੇਗਾ। ਦੱਸ ਦਈਏ ਕਿ ਨੌਵੀਂ ਵਾਰ ram rahim ਨੂੰ parole ਮਿਲੀ ਹੈ। ram rahim ਨੂੰ 2020 'ਚ ਵੀ ਇੱਕ ਦਿਨ ਦੀ parole ਮਿਲੀ ਸੀ ਤੇ 2021 'ਚ ਵੀ ਇੱਕ ਦਿਨ ਦੀ parole ਮਿਲੀ ਸੀ। 2022 'ਚ ਫਰਵਰੀ ਮਹੀਨੇ 21 ਦਿਨ ਦੀ ਫਰਲੋ ਤੇ 2022 ਦੇ ਜੂਨ ਮਹੀਨੇ 'ਚ 30 ਦਿਨ ਦੀ parole ਮਿਲੀ ਸੀ ਤੇ 2022 ਦੇ ਅਕਤੂਬਰ ਦੇ ਵਿੱਚ 40 ਦਿਨਾਂ ਦੀ parole ਮਿਲੀ ਸੀ ਤੇ 2023 ਦੇ ਜਨਵਰੀ ਮਹੀਨੇ 'ਚ 40 ਦਿਨਾਂ ਦੀ parole ਮਿਲੀ ਸੀ। ਦੱਸ ਦਈਏ ਕਿ ਜੁਲਾਈ ਦੇ 30 ਦਿਨ ਤੇ ਨਵੰਬਰ 'ਚ 21 ਦਿਨ ਦੀ parole ਮਿਲੀ ਸੀ ਤੇ ਹੁਣ ਇੱਕ ਵਾਰ ਫਿਰ ਤੋਂ 50 ਦਿਨਾਂ ਦੀ parole ਮਿਲੀ ਹੈ। ram rahim ਆ ਰਿਹਾ ਹੈ ਇੱਕ ਵਾਰ ਫਿਰ ਤੋਂ ਜੇਲ੍ਹ ਚੋਂ ਬਾਹਰ। ਜੀ ਹਾਂ, ram rahim ਨੂੰ ਇੱਕ ਵਾਰ ਫਿਰ ਤੋਂ 50 ਦਿਨਾਂ ਦੀ parole ਮਿਲੀ ਹੈ ਤੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਉੱਤਰ ਪ੍ਰਦੇਸ਼ ਦੇ ਭਗਵਤ ਜ਼ਿਲ੍ਹੇ ਦੇ ਬਰਵਾਨਾ ਵਾਲੇ ਆਸ਼ਰਮ 'ਚ ਰਹੇਗਾ। ਦੱਸ ਦਈਏ ਕਿ ਨੌਵੀਂ ਵਾਰ ram rahim ਨੂੰ parole ਮਿਲੀ ਹੈ। ram rahim ਨੂੰ 2020 'ਚ ਵੀ ਇੱਕ ਦਿਨ ਦੀ parole ਮਿਲੀ ਸੀ ਤੇ 2021 'ਚ ਵੀ ਇੱਕ ਦਿਨ ਦੀ parole ਮਿਲੀ ਸੀ। 2022 'ਚ ਫਰਵਰੀ ਮਹੀਨੇ 21 ਦਿਨ ਦੀ ਫਰਲੋ ਤੇ 2022 ਦੇ ਜੂਨ ਮਹੀਨੇ 'ਚ 30 ਦਿਨ ਦੀ parole ਮਿਲੀ ਸੀ ਤੇ 2022 ਦੇ ਅਕਤੂਬਰ ਦੇ ਵਿੱਚ 40 ਦਿਨਾਂ ਦੀ parole ਮਿਲੀ ਸੀ ਤੇ 2023 ਦੇ ਜਨਵਰੀ ਮਹੀਨੇ 'ਚ 40 ਦਿਨਾਂ ਦੀ parole ਮਿਲੀ ਸੀ। ਦੱਸ ਦਈਏ ਕਿ ਜੁਲਾਈ ਦੇ 30 ਦਿਨ ਤੇ ਨਵੰਬਰ 'ਚ 21 ਦਿਨ ਦੀ parole ਮਿਲੀ ਸੀ ਤੇ ਹੁਣ ਇੱਕ ਵਾਰ ਫਿਰ ਤੋਂ 50 ਦਿਨਾਂ ਦੀ parole ਮਿਲੀ ਹੈ। ram rahim ਆ ਰਿਹਾ ਹੈ ਇੱਕ ਵਾਰ ਫਿਰ ਤੋਂ ਜੇਲ੍ਹ ਚੋਂ ਬਾਹਰ। ਜੀ ਹਾਂ, ram rahim ਨੂੰ ਇੱਕ ਵਾਰ ਫਿਰ ਤੋਂ 50 ਦਿਨਾਂ ਦੀ parole ਮਿਲੀ ਹੈ ਤੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਉੱਤਰ ਪ੍ਰਦੇਸ਼ ਦੇ ਭਗਵਤ ਜ਼ਿਲ੍ਹੇ ਦੇ ਬਰਵਾਨਾ ਵਾਲੇ ਆਸ਼ਰਮ 'ਚ ਰਹੇਗਾ। ਦੱਸ ਦਈਏ ਕਿ ਨੌਵੀਂ ਵਾਰ ram rahim ਨੂੰ parole ਮਿਲੀ ਹੈ। ram rahim ਨੂੰ 2020 'ਚ ਵੀ ਇੱਕ ਦਿਨ ਦੀ parole ਮਿਲੀ ਸੀ ਤੇ 2021 'ਚ ਵੀ ਇੱਕ ਦਿਨ ਦੀ parole ਮਿਲੀ ਸੀ। 2022 'ਚ ਫਰਵਰੀ ਮਹੀਨੇ 21 ਦਿਨ ਦੀ ਫਰਲੋ ਤੇ 2022 ਦੇ ਜੂਨ ਮਹੀਨੇ 'ਚ 30 ਦਿਨ ਦੀ parole ਮਿਲੀ ਸੀ ਤੇ 2022 ਦੇ ਅਕਤੂਬਰ ਦੇ ਵਿੱਚ 40 ਦਿਨਾਂ ਦੀ parole ਮਿਲੀ ਸੀ ਤੇ 2023 ਦੇ ਜਨਵਰੀ ਮਹੀਨੇ 'ਚ 40 ਦਿਨਾਂ ਦੀ parole ਮਿਲੀ ਸੀ। ਦੱਸ ਦਈਏ ਕਿ ਜੁਲਾਈ ਦੇ 30 ਦਿਨ ਤੇ ਨਵੰਬਰ 'ਚ 21 ਦਿਨ ਦੀ parole ਮਿਲੀ ਸੀ ਤੇ ਹੁਣ ਇੱਕ ਵਾਰ ਫਿਰ ਤੋਂ 50 ਦਿਨਾਂ ਦੀ parole ਮਿਲੀ ਹੈ।